ਪਰਦੇ ਹੁੰਦੇ ਨੇ, ਪੱਲੀ ਹੁੰਦੀ ਹੈ, ਇਹ ਨੀਚੇ ਤੋਂ ਉੱਪਰ ਵੱਲ ਨੂੰ ਬੰਦ ਹੋਣੇ ਚਾਹੀਦੇ ਨੇ। ਨੀਚੇ ਨੂੰ ਖੁੱਲ੍ਹੇ, ਥੱਲੇ ਪੱਲੀ ਇਕੱਠੀ ਹੋ ਜਾਵੇ, ਉੱਪਰ ਨੂੰ ਬੰਦ ਹੋਵੇ। ਤੇ ਇਹਦੇ ਉੱਪਰ 1 ਫੁੱਟ ਜਗ੍ਹਾ ਉਹ ਬਿਨਾਂ ਪਰਦੇ ਤੋਂ ਰੱਖੋ ਤਾਂ ਕਿ ਉੱਥੋਂ ਦੀ ਵੈਂਟੀਲੇਸ਼ਨ ਹੋ ਸਕੇ। ਇਹ ਹੈ ਆਟੋਮੈਟਿਕ ਪਰਦਿਆਂ ਦਾ ਇੱਕ ਡਾਇਆਗਰਾਮ। ਇਹਦੇ 'ਚ ਇਹ ਚਰਖੜੀ ਜਿਹੀ ਲੱਗੀ ਹੋਈ ਆ, ਜਿਹਨੂੰ ਘੁਮਾਉਣ ਨਾਲ ਪਰਦਾ ਉੱਪਰ ਤੇ ਥੱਲੇ ਹੁੰਦਾ ਹੈ। ਜੇ ਫਾਰਮ ਦੀ ਲੈਂਥ 100 ਫੁੱਟ ਤੋਂ ਵੱਧ ਆ ਤਾਂ ਇਹ ਬੜਾ ਆਸਾਨ ਰਹਿੰਦਾ, ਕੋਈ ਜ਼ਿਆਦਾ ਇਹਦਾ ਖਰਚਾ ਵੀ ਨਹੀਂ ਹੈਗਾ, ਇਹ ਲਵਾਇਆ ਜਾ ਸਕਦਾ ਆ। ਇਹਦੇ 'ਚ ਪਰਦੇ ਦੇ ਉੱਪਰ ਨੀਚਲੇ ਪਾਸੇ, ਉੱਪਰਲੇ ਪਾਸੇ ਇੱਕ ਪਾਈਪ ਲਾਇਆ ਜਾਂਦਾ ਇਸ ਜਗ੍ਹਾ ਦੇ ਉੱਤੇ, ਪਰਦੇ ਦੇ ਵਿੱਚ ਸਿਉਂਤਾ ਜਾਂਦਾ ਹੈ ਪਾਈਪ, ਲੋਹੇ ਦਾ ਪਾਈਪ ਹੁੰਦਾ ਆ। ਇਹਦੇ ਤੇ ਕੁੰਡੀਆਂ ਪਾਈਆਂ ਜਾਂਦੀਆਂ ਨੇ, ਉਹ ਰੱਸੀ ਨਾਲ ਖਿੱਚੀਆਂ ਜਾਂਦੀਆਂ ਨੇ ਸਾਈਡ ਤੋਂ ਤਾਰ ਨਾਲ। ਜਦੋਂ ਇਹਨੂੰ ਘੁਮਾਉਂਦੇ ਆ ਤਾਂ ਇਹ ਉੱਪਰ ਚਲਿਆ ਜਾਂਦਾ ਸਾਰਾ, ਪਾਈਪ ਦੇ ਵਜਨ ਨਾਲ ਜਦੋਂ ਇਹਨੂੰ ਢਿੱਲਾ ਛੱਡਦੇ ਆ ਤਾਂ ਇਹ ਥੱਲੇ ਚਲਾ ਜਾਂਦਾ। ਇਹ ਬੰਦ ਕਰਨਾ ਤੇ ਖੋਲ੍ਹਣਾ ਕਾਫੀ ਸੌਖਾ ਹੁੰਦਾ ਹੈ, ਇਹ ਕੀਤਾ ਜਾ ਸਕਦਾ ਹੈ, ਪਰ ਇਹ ਜ਼ਰੂਰੀ ਨਹੀਂ, ਤੁਸੀਂ ਮੈਨੂਅਲ ਵੀ ਕਰ ਸਕਦੇ ਹੋ। ਇਹ ਉਹਦੀ ਪਿਕਚਰ ਆ ਜਿਹੜਾ ਮੈਂ ਤੁਹਾਨੂੰ ਕਿਹਾ, ਇਹਨੂੰ ਘੁਮਾ ਕੇ ਹੈਂਡਲ ਨੂੰ ਤਾਰ ਖਿੱਚੀ ਜਾਂਦੀ ਆ ਤੇ ਆਹ ਨੀਚੇ ਦੇਖੋ ਤੁਸੀਂ ਨਜ਼ਰ ਆਊਗਾ, ਇਹ ਉਹ ਪਾਈਪ ਆ ਜਿਹਦੇ ਦੇ ਉੱਤੇ ਪਰਦਾ ਕੱਸਿਆ ਜਾਂਦਾ ਹੈ। ਆਹ ਅੰਦਰਲੇ ਪਾਸੇ ਲੱਗਿਆ ਹੋਇਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਜਦੋਂ ਆਪਾਂ ਮਲਟੀ ਸਟੋਰੀ ਬਣਾਉਂਦੇ ਹਾਂ, 2 ਤੋਂ ਵੱਧ ਮੰਜ਼ਿਲਾਂ ਬਣਾਉਂਦੇ ਹਾਂ, ਤਾਂ ਜੇ ਤੁਸੀਂ ਬਾਦਰਾ ਨਹੀਂ ਰੱਖਣਾ ਚਾਹੁੰਦੇ ਬਾਹਰਲੇ ਪਾਸੇ, ਤਾਂ ਤੁਸੀਂ ਇਹ ਪਰਦੇ ਅੰਦਰ ਤੋਂ ਹੀ ਕੰਟਰੋਲ ਕਰ ਸਕਦੇ ਹੋ। ਪਰਦਾ ਚਾਹੇ ਬਾਹਰ ਲੱਗਿਆ ਹੋਵੇ, ਤਾਂ ਜਿਹੜੀ ਇਹ ਚਰਖੜੀ ਜਿਹੀ ਆ ਇਹ ਅੰਦਰ ਲੱਗ ਜਾਂਦੀ ਹੈ। ਇਹਦੇ ਨਾਲ ਤੁਸੀਂ ਅੰਦਰ ਤੋਂ ਹੀ ਪਰਦੇ ਚੱਕ ਸਕਦੇ ਹੋ ਤੇ ਅੰਦਰੋਂ ਹੀ ਬੰਦ ਕਰ ਸਕਦੇ ਹੋ। ਇਸ ਨਾਲ ਜਿਹੜਾ ਉਹ ਬਾਦਰਾ ਬਣਾਉਣਾ ਉਹਦਾ ਖਰਚਾ ਘਟਾਇਆ ਜਾ ਸਕਦਾ। ਇਹ ਬਾਹਰਲੇ ਪਾਸੇ ਲੱਗਿਆ ਹੋਇਆ ਇਹੀ ਸਿਸਟਮ ਆ, ਤੇ ਇਹ ਪਰਦਾ ਉੱਪਰ ਤੋਂ ਥੋੜ੍ਹਾ ਜਿਹਾ ਖੁੱਲ੍ਹਿਆ ਹੋਇਆ ਦੇਖੋ, ਬਿਲਕੁਲ ਸਿੱਧਾ ਆ, ਕਿਉਂਕਿ ਇਹਦੇ 'ਚ ਪਾਈਪ ਪਿਆ ਹੁੰਦਾ ਲੋਹੇ ਦਾ। ਇਹ ਹੋ ਗਿਆ ਪਰਦੇ ਦਾ ਸਿਸਟਮ। ਤੇ ਇਹ ਹੈ ਮੈਨੂਅਲ ਪਰਦੇ ਦਾ, ਜਿਹੜਾ ਆਪਾਂ ਬਿਨਾਂ ਉਹ ਚਰਖੜੀ ਜਿਹੀ ਤੋਂ ਆਮ ਕਰਕੇ ਆਪਾਂ ਦੇਸੀ ਫਾਰਮਾਂ 'ਚ ਇਹੀ ਚੱਲਦਾ ਆ। ਇਹਨੂੰ ਉੱਪਰ ਤੋਂ ਖਿੱਚ ਕੇ ਥੱਲੇ ਇਕੱਠਾ ਕਰਿਆ ਜਾਂਦਾ ਤੇ ਰੱਸੀ ਨਾਲ, ਰੱਸੀਆਂ ਬੰਨੀਆਂ ਜਾਂਦੀਆਂ ਹੁੰਦੀਆਂ ਨੇ ਇਹਦੇ 'ਤੇ, ਉਹਦੇ ਨਾਲ ਖਿੱਚ ਕੇ ਇਹਨੂੰ ਤਾਹਾਂ ਕੀਤਾ ਜਾ ਸਕਦਾ। ਇਹਦੇ 'ਤੇ ਕਈ ਥਾਵੇਂ ਜਿਵੇਂ ਇੱਥੇ ਬੰਨ੍ਹ ਲਈ, ਉਸ ਤੋਂ ਬਾਅਦ ਇੱਥੇ ਬੰਨ੍ਹ ਲਈ ਰੱਸੀ, ਉਸ ਤੋਂ ਬਾਅਦ ਇੱਥੇ ਬੰਨ੍ਹ ਲਈ, ਉਹਦੇ ਨਾਲ ਇਹ ਉੱਪਰ ਥੱਲੇ ਕੀਤਾ ਜਾ ਸਕਦਾ ਰੱਸੀ ਨੂੰ ਖਿੱਚ ਕੇ। ਤੇ ਗਰਮੀ ਦੇ ਵਿੱਚ ਜਿਵੇਂ ਮੈਂ ਪਹਿਲਾਂ ਤੁਹਾਨੂੰ ਸਿਗਮਾ ਦੀ ਪੱਲੀ ਕਹੀ ਆ, ਉਹ ਹੁੰਦੀ ਆ ਲੈਮੀਨੇਟਡ। ਗਰਮੀ ਦੇ ਵਿੱਚ ਟਾਟ ਪੱਲੀ ਦੀ ਵੀ ਵਰਤੋਂ ਹੁੰਦੀ ਹੈ। ਜਿਹੜੀ ਇਹ ਹੁੰਦੀ ਹੈ ਟਾਟ ਪੱਲੀ, ਇਹਦੀ ਵਰਤੋਂ ਕੀਤੀ ਜਾਂਦੀ ਹੈ। ਆਪਾਂ ਇਹਦੀ ਗੱਲ ਕਰੀ ਵੀ ਆ ਪਿੱਛੇ। ਫਾਰਮ ਦੇ ਸਾਈਡ ਤੇ ਲੱਗਦੀ ਹੈ ਇਹ, ਇਹਦੇ ਉੱਪਰ ਪਾਣੀ ਚਲਾਇਆ ਜਾਂਦਾ, ਪਾਣੀ ਦਾ ਟਾਈਮਰ ਵੀ ਲਾਇਆ ਜਾ ਸਕਦਾ। ਇਹਦੇ ਨਾਲ ਜਦੋਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਖੁਸ਼ਕ ਗਰਮੀ ਹੁੰਦੀ ਹੈ, ਉਸ ਟਾਈਮ ਚੂਚਿਆਂ ਨੂੰ ਤੇ ਵੱਡੇ ਮੁਰਗੀਆਂ ਮੁਰਗਿਆਂ ਨੂੰ ਥੋੜ੍ਹਾ ਜਿਹਾ ਆਰਾਮ ਦਿੱਤਾ ਜਾ ਸਕਦਾ। ਇਹਦੇ ਨਾਲ ਜੇ ਆਪਾਂ ਇੱਕ ਸਾਈਡ ਤੇ ਪੱਖਾ ਲਾ ਦਈਏ, ਐਗਜ਼ਾਸਟ ਫੈਨ ਲਾ ਦਈਏ, ਇੱਕ ਪਾਸੇ ਪੱਲੀ ਲਾ ਦਈਏ ਅਤੇ ਇੱਕ ਪਾਸੇ ਐਗਜ਼ੌਸਟ ਫੈਨ ਲਾ ਦਈਏ, ਉਹਦੇ ਨਾਲ ਵੀ ਇਹਦਾ ਕਾਫੀ ਵਧੀਆ ਪ੍ਰਭਾਵ ਪੈਂਦਾ। ਫਿਰ ਦੂਜੇ ਪੱਖੇ ਲਾਉਣ ਦੀ ਲੋੜ ਨਹੀਂ ਪੈਂਦੀ ਅੰਦਰ, ਅੰਦਰੋਂ ਮੌਸਮ ਕਾਫੀ ਠੰਡਾ ਹੋ ਜਾਂਦਾ। ਅਤੇ ਜਿਹੜੇ ਇਹ ਤੁਸੀਂ ਉੱਪਰ ਦੇਖ ਰਹੇ ਹੋ ਘੁੰਮਣ ਵਾਲੇ ਵੈਂਟੀਲੇਟਰ, ਇਹ ਵੀ ਲਾਏ ਜਾ ਸਕਦੇ ਨੇ ਫਾਰਮ 'ਤੇ। ਜਦੋਂ ਟਾਟ ਪੱਲੀ ਲਾਈ ਹੋਈ ਆ, ਫਿਰ ਇਹਦੇ ਨਾਲ ਐਗਜ਼ਾਸਟ ਫੈਨ ਵੀ ਲਾਉਣ ਦੀ ਲੋੜ ਨਹੀਂ ਪੈਂਦੀ। ਇਹ ਘੁੰਮਦੇ ਨੇ ਅਤੇ ਉਹਦੇ ਨਾਲ ਹਵਾ ਅੰਦਰ ਖਿੱਚੀ ਜਾਂਦੀ ਹੈ, ਇਹਦੇ ਵਿੱਚ ਦੀ ਹਵਾ ਜਾਂਦੀ ਹੈ ਅਤੇ ਫਾਰਮ ਠੰਡਾ ਹੋ ਜਾਂਦਾ। ਇਹ ਹੋ ਗਿਆ ਪਰਦਿਆਂ ਦਾ ਸਿਸਟਮ।